ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਜਗਤ ਦੇ ਚਿਕ ਐਸੇ ਅਵਤਾਰੀ ਪੁਰਸ਼ ਨੇ ਜਿਨ੍ਹਾਂ ਦੀ ਮਿਸਾਲ ਘਟ ਹੀ ਮਿਲਦੀ ਹੈ ਵੈਸਾਖ ਵਦੀ ਸਤ 1620 ਬਿਕ੍ਰਮੀ ਸੰਮਤ ਧਨ ਗੁਰੂ ਰਾਮਦਾਸ ਜੀ ਮਹਾਰਾਜ ਦੇ ਘਰ ਮਾਤਾ ਭਾਨੀ ਦੀ ਕੁਖਤੋਂ ਗੋਵਿੰਦਵਾਲ ਸਾਹਿਬ ਦੇ ਚ ਆਪ ਦਾ ਆਗਮਨ ਹੋਇਆ ਇਹ ਨੂਰਾਨੀ ਜੋਤ ਉਸ ਥਾਂ ਤੇ ਹੀ ਉਜਾਗਰ ਹੋਈ ਗੋਇਨਵਾਲ ਦੀ ਧਰਤੀ ਨੂੰ ਇਹ ਮਾਣ ਹਾਸਲ ਹੈ ਸੇਜੇ ਸੇਜੇ ਆਪ ਦਾ ਬਚਪਨਾ ਵੀ ਇਸ ਢੰਗ ਨਾਲ ਬੀਤੇ ਤ ਹੋ ਰਿਹਾ ਹੈ ਕਿ ਭਟਾ ਨੂੰ ਕਹਿਣਾ ਪਿਆ ਹੈ ਕਿ ਤੈ ਜਨਮਤ ਗੁਰਮਤ ਬ੍ਰਹਮਪਚਾਣਿਓ ਇਹ ਗੁਰੂ ਅਰਜਨ ਦੇਵ ਜੀ ਤੁਸੀਂ ਜਨਮ ਤੋਂ ਹੀ ਬ੍ਰह्मਗੈਨੀ ਹੋ ਜਨਮ ਤੋਂ ਹੀ ਬ੍ਰਹਮਨਿਸ਼ਟ ਹੋ ਜਨਮ ਤੋਂ ਹੀ ਈਸ਼ਵਰ ਨਾਲ ਜੁੜੇ ਹੋਇਆ ਇਸ ਤaik ਇਤਿਹਾਸਿਕ ਸਬੂਤ ਵੀ ਮਿਲਦਾ ਹੈ ਕਿ ਅਜੇ ਆਪ ਸਿਰਫ 1 ਸਾਲ ਦੇ ਸਨ ਤੇ ਆਪ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦੇ ਸਿੰਘਾਸਣ ਤੇ ਚੜਨ ਦੀ ਕੋਸ਼ਿਸ਼ ਪੈ ਕਰਦੇ ਸਨ ਹੁਣ 1 ਸਾਲ ਦੇ ਬਾਲਕ ਦੀ ਕਾਇਆ 2.5 फुट ऊंचा सिंहासन पूरी कोशिश ਕਰਨ ਲੇਕਿਨ ਸਰੀਰ ਚੜ ਨਾ ਸਕੇ ਮਾਤਾ ਭਾਨੀ ਜੀ ਬੱਜੇ ਹੋਇਆ ਹੈ एकदम ਆਪ ਨੂੰ ਚੁਕਿਆ ਔਰ ਆਖਿਆ ਲਾਲ ਜੀ ਇਸ ਗੱਦੀ ਤੇ ਨਹੀਂ ਬੈਠੇਦਾ ਇਹ ਧਨ ਗੁਰੂ ਅਮਰਦਾਸ ਜੀ ਮਹਾਰਾਜ ਦਾ সিংহাসਨ ਹੈ ਇਸ ਤੇ ਨਹੀਂ ਬੈਠੀਦਾ ਇਤਨੇ ਗੁਰੂ ਅਮਰਦਾਸ ਜੀ ਮਹਾਰਾਜ ਆ ਗਏ ਭਾਨੀ ਦੇ ਹੱਥੋਂ ਬੱਚੇ ਨੂੰ ਬਾਲਕ ਗੁਰੂ ਅਰਜਨ ਦੇਵ ਜੀ ਨੂੰ ਲੈ ਸਿੰਘਾਸਣ ਤੇ ਬਿਠਾ ਕੇ ਕਹਿਣ ਲਗੇ ਇਹ ਦੋਤਾ ਬਾਣੀ ਕਾ ਬੋਤਾ ਇਹ ਤੇ ਬਾਣੀ ਦਾ ਜਹਾਜ਼ ਹੈ ਤੇ ਜੇ ਇਹ ਹੀ ਸਿੰਘਾਸਣ ਤੇ ਨਹੀਂ ਬੈਠੇਗਾ ਤੇ ਫਿਰ ਕੌਣ ਬੈਠੇਗਾ ਇਹ ਭਵਿਸ਼ਵਕ ਇਹ ਦੂਰ ਦ੍ਰਿਸ਼ਟੀ ਗੁਰੂ ਅਮਰਦਾਸ ਜੀ ਮਹਾਰਾਜ ਦੀ ਸਹੀ ਸਾਬਤ ਹੋਈ ਵਾਕਈ ਗੁਰੂ ਅਰਜਨ ਦੇਵ ਜੀ ਮਹਾਰਾਜ ਬਾਣੀ ਦੇ ਬਹੁਤ ਔਰ ਬਾਣੀ ਦੇ ਜਹਾਜ਼ ਜਗਤ ਦੇ ਚ ਕਹਿਲਾਏ ਆਪ ਦੀ عظیم ਦੇਨ ਹਰੀ ਮੰਦਰ ਤੇ ਫਿਰ ਤਰਨ ਤਾਰਨ ਦਾ ਮਹਾਨ ਤੀਰਤ ਤੇ ਅਸਥਾਨ ਹੈ ਕਿੰਨੇ ਨੇ ਜਦ ਆਪ ਨੇ ਹਰੀ ਮੰਦਰ ਤਾਮਾ ਤਾਮੀਰ ਕਰਨ ਦੀ ਸੋਚੀ ਉਸਾਰਨ ਦੀ ਸੋਚੀ ता आप देर ख्याल आया नीह किस को रखाई है बुनियादी पत्थर किस को रखाई है आपने इसकी नींह साई मिया मीर पासों रखाई इस तरीके नो उच्ची दुनिया भेदभाव तो उच्ची दुनिया का सबूत आपने मुहैया किता हरिमंदर साहब की नीह साई मिया मीर ने रखी ਜੋ ਸਿੱਖ ਇਤਿਹਾਸ ਦੇ ਵਿੱਚ ਪੂਰਨ ਤੌਰ ਤੇ ਉਜਾਗਰ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਹੋਰ ਅਜ਼ੀਮ ਦੇਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸੰਪਾਦਨਾ ਗੁਰਗੰਸਾਹਿਬ ਜੀ ਮਹਾਰਾਜ ਪੋਥੀਆਂ ਦੇ ਰੂਪ ਦੇ ਸਨ ਕੁਝ ਪੋਥੀਆਂ ਬਾਬਾ ਮੋਹਨ ਜੀ ਪਾਸ ਸਨ ਗੋਵਿੰਦ왈 ਸਾਹਿਬ ਕਹਿੰਦੇ ਨੇ बाबा बुड्ढा जी पोथियां ਲੈਣ ਲਈ ਗਏ ਮਾਇੂਸ ਲੋਟੇ ਪਾਇ ਗੁਰਦਾਸ ਜੀ ਪੋਥੀਆਂ ਲੈਣ ਲਈ ਗਏ ਮੋਹਨ ਜੀ ਨੇ ਨਹੀਂ ਦਿੱਤੀਆਂ ਤਾਂ ਨੰਗੀ ਪੈਰੀ ધਨ ਗੁਰੂ ਅਰਜਨ ਦੇਵ ਜੀ ਮਹਾਰਾਜ ਆਪ ਚੱਲ ਕੇ ਗਏ ਉੱਥੇ ਜਿਸ ਢੰਗ ਨਾਲ ਪ੍ਰਭੂ ਮੋਹਨ ਦੀ ਅਕਾਲ ਪੁਰਖ ਮੋਹਨ ਦੀ ਉਸਤਤਿ ਕੀਤੀ ਤੇ ਆਖਿਆ ਮੋਹਨ ਤੇਰੇ ਉੱਚੇ ਮੰਦਰ ਪ੍ਰਭੂ ਦੀਸ ਉਪਮਾਨੋ ਮਿੱਠੀ ਆਵਾਜ਼ ਮਿੱਠੀ ਧੁਨੀ ਦੇ ਰਾਹੀ ਜਦ ਸੁਣਿਆ ਸਮਾਧੀ ਚ ਬੈਠੇ ਮੋਹਨ ਜੀ ਦੀ ਅੱਖ ਖੁੱਲੀ ਆਪ ਥੱਲੇ ਆਏ ਚੋਬਾਰਾ ਮੋਹਨ ਜੀ ਦਾ ਅਜ ਵੀ ਇੱਕ ਸੁੰਦਰ ਯਾਦਗਾਰ ਦੀ ਤਰ੍ਹਾਂ ਬਣਿਆ ਹੋਇਆ ਹੈ ਆਪਣੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਅੰਦਰ ਬਿਠਾਇਆ ਪੋਥੀਆਂ ਹਵਾਲੇ ਕੀਤੀਆਂ ਲੇਕਿਨ ਕੁਝ ਬਚਨ ਵੀ ਕਹੇ ਜੋ ਕਵੀ ਸੰਤੋਖ ਸਿੰਘ ਜੀ ਮਹਾਰਾਜ ਨੇ ਇੰਜ ਲਿਖੇ ਨੇ ਪ੍ਰਥਮ ਹਮਾਰੀ ਵਸਤ ਲਈ ਪਿਤ ਪਾਸਤੇ ਕੁਲ ਭਨੇ ਅਨਕੀ ਹੋਤੀ ਜੋ ਗੁਰਤਾ ਜਾਸਤੇ ਪਹਿਲੇ ਤੇ ਤੁਸੀਂ ਸਾਡੇ ਪਿਤਾ ਗੁਰੂ ਅਮਰਦਾਸ ਜੀ ਮਹਾਰਾਜ ਦੇ ਪਾਸੋਂ ਇਹ ਸਿੰਘਾਸਣ ਪ੍ਰਾਪਤ ਕਰ ਲਿਆ ਤੁਹਾਡੇ ਪਿਤਾ ਨੇ ਪ੍ਰਾਪਤ ਕਰ ਲਿਆ ਵਸਤੂ ਸਾਡੀ ਸੀ ਤੁਸੀਂ ਖੋ ਲਈ ਵਸਤੂ ਤੇ ਭਲਿਆਂ ਦੇ ਕੋਲ ਸੀ ਸੋਡੀਆਂ ਨੇ ਖੋਲ੍ਹੀ ਪ੍ਰਥਮ ਹਮਾਰੀ ਵਸਤ ਲਈ ਪਿਤਪਾਸ ਤੇ ਕੁੱਲ ਭਨੇਨ ਕੀ ਹੋਤੀ ਜੋ ਗੁਰਤਾ ਜਾਸਤੇ ਲਾਜ ਨਾ ਧਾਰੋ ਆਪ ਅਬੈ ਚਲ ਆਇਓ ਸਬ ਗੁਰੂ ਅਨ ਕੇ ਸ਼ਬਦ ਲੈਨ ਹਿਤ ਧਾਇਓ ਤੇ ਹੁਣ ਤੁਹਾਨੂੰ ਸ਼ਰਮ ਨਹੀਂ ਆਉਂਦੀ ਗੱਦੀ ਤੇ ਚਲੀ ਗਈ ਸੜੇ ਕੋਲੋਂ ਹੁਣ ਪੋਥੀਆਂ ਲੈਣ ਲਈ ਆ ਗਏ ਹੁਣ ਸਤਿਗੁਰਾਂ ਦੇ ਬਚਨ ਲੈਣ ਲਈ ਜੋ ਹੈ ਆ ਗਏ ਪਰ ਹੱਥ ਜੋੜ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਬੈਠੇ ਰਹੇ ਗੁਰੂ ਅਮਰਦਾਸ ਜੀ ਮਹਾਰਾ ਜੀ ਦੀ ਪਾਵਨ ਸੰਤਾਨ ਜਾਣ ਕੇ ਸਮਾਧੀ ਲੀਨ ਪੁਰਸ਼ ਜਾਣ ਕੇ ਮਨ ਦੇ ਸਤਕਾਰ ਬਣਾਈ ਰੱਖਿਆ ਨਿੰਦਾ ਉਸਤਤ ਵਿਆਜ ਬਚਨ ਮੋਹਨ ਕਹੇ ਬਾਬਾ ਮੋਹਨ ਜੀ ਨੇ ਇਹ ਠੀਕ ਹੈ ਇੰਜ ਲੱਗਦਾ ਜਿਵੇਂ ਨਿੰਦਾ ਕੀਤੀ ਹੈ ਪਰ ਨਿੰਦਾ ਚ ਵੀ ਉਸਥਤੀ ਕਰ ਰਹੇ ਨੇ ਕਿ ਤੁਸੀਂ ਮਹਾਨ ਨਿਕਲੇ ਸਵਗਾਤ ਸਾਡੇ ਪਿਤਾ ਕੋਲ ਸੀ ਲੈ ਗਏ ਤੁਸੀਂ ਅਸੀਂ ਯੋਗ ਨਹੀਂ ਨਿਕਲੇ ਸਾਡੇ ਕੋਲੇ ਯੋਗਤਾ ਨਹੀਂ ਸੀ ਕਿ ਅਸੀਂ ਪਿਤਾ ਕੋਲੇ ਪ੍ਰਾਪਤ ਕਰਦੇ ਪਰ ਤੁਸੀਂ ਲੈ ਗਏ ਤੁਹਾਡੇ ਪਿਤਾ ਲੈ ਗਏ ਸਵਗਾਤ ਸਾਡੇ ਘਰ ਦੀ ਪੈ ਗਈ ਤੁਹਾਡੀ ਜੋ ਹੈ ਝੋਲੀ ਚ ਇਸ ਤਰ੍ਹਾਂ ਨਿੰਦਾ ਦੇ ਚ ਲਿਪਟੇ ਹੋਏ ਉਸਤਦ ਦੇ ਬਚਨ ਬਾਬਾ ਮੋਹਨ ਜੀ ਨੇ ਕਹੇ ਇਹਨਾਂ ਪੋਤੀਆਂ ਨੂੰ ਆਪਣੇ ਸਿਰ ਦੇ ਤੇ ਹੀ ਰੱਖ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਅਮਰਸਰ ਦੇ ਚ ਆਏ। ਰਾਮ ਸਰ ਦੇ ਚ ਬੈਠ ਕੇ ਆਪ ਨੇ ਧਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਜਤ ਸੰਪਾਦਨਾ ਆਰੰਭ ਕੀਤੀ। ਆਪ ਬੋਲਦੇ ਗਏ ਭਾਈ ਗੁਰਦਾਸ ਲਿਖਦੇ ਗਏ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਬੀੜ ਦੇ ਪਹਿਲੇ ਉਚਾਰਨ ਕਰਤਾ ਗੁਰੂ ਅਰਜਨ ਦੇਵ ਜੀ ਲਿਖਾਰੀ ਭਾਈ ਗੁਰਦਾਸ ਜੀ। ਕਹਿੰਦੇ ਜਨਾ ਦੇ ਨਾਚ ਗੁਰੂ ਗੰਗ ਸਾਹਿਬ ਜੀ ਮਹਾਰਾਜ ਦੀ ਸੰਪਾਦਨਾ ਹੋ ਰਹੀ ਸੀ ਦੂਰ ਦੂਰ ਤੋ ਭਗਤ ਆਪ ਜੀ ਪਾਸ ਆਏ ਕਿਉਂਕਿ ਦੇਸ਼ ਦੇਚ ਇਹ ਆਮ ਚਰਚਿਤ ਹੋ ਗਈ ਸੀ ਗੱਲ ਕਿ ਸਿਰਮੌਰ ਭਗਤ ਮਹਾਨ ਭਗਤ ਜੋ ਇਸ ਦੇਸ਼ ਦੇ ਛੋਏ ਨੇ ਜਿਨ੍ਹਾਂ ਦੇ ਬਚਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਕੱਠੇ ਕੀਤੇ ਸਨ ਪਹਿਲੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਉਸ ਮਹਾਨ ਗ੍ਰੰਥ ਦੇਚ ਦਰਜ ਕਰ ਰਹੇ ਨੇ ਗੁਰਨਾਨਕ ਦੇ ਪੰਜਵੇਂ ਆਤਮਾ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਤਾਂ ਆਪ ਦੇ ਜੋ ਸਮਕਾਲੀ ਸਨ ਭਗਤ ਸੂਰਦਾਸ इत्याਦਿਕ ਕਾਨਾ ਜੀ ਪੀਲੂ ਜੀ ਛੱਜੂ ਜੀ ਔਰ ਇਸ ਤਰੀਕੇ ਨਾਲ ਕਵੀ ਜਮਾਲ ਹੁਸੈਨ इत्याਦਿਕ ਇਹ ਵੀ ਆਪਣੇ ਆਪਣੇ ਬਚਨ ਕਲਾਮ ਲੈ ਕੇ ਰਾਮ ਸਰ ਸ੍ਰੀ ਅੰਮ੍ਰਿਤ ਸਰ ਸਾਹਿਬ ਦੇ ਜੋ ਹੈ ਪਹੁੰਚੇ ਕਹਿੰਦੇ ਜਦੋਂ ਤਰਤੀਬ ਦੇ ਰਹੇ ਸਨ ਉਦੋਂ ਹੀ ਕਾਨਾ ਜੀ ਦਾ ਆਗਮਨ ਹੋਇਆ ਔਰ ਪੀਲੂ ਜੀ ਦਾ ਔਰ ਜਮਾਲ हुसैन ਦਾ ਸਹਿਬ ਕਹਿਣ ਲੱਗੇ ਤੁਸੀਂ ਆਪਣੇ ਬੋਲ ਸੁਣਾਓ ਅਗਰ ਉਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ ਦਰਜ ਕਰਨ ਦੇ ਲਾਇਕ ਹੋਏ ਤਾਂ ਅਸੀਂ ਦਰਜ ਕਰਾਂਗੇ ਤੋ ਕਾਨਾ ਜੀ ਦੇ ਇਹ ਬਚਨ ਮੈਂ ਉਹ ਹੀ ਰੇ ਮੈਂ ਉਹੀ ਰਹਿ ਅਜੇ ਪੂਰੇ ਵਾਕ ਬੋਲ ਨਹੀਂ ਸੰ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਚੁੱਪ ਕਰਾ ਦਿੱਤਾ ਆਖਿਆ ਚੁੱਪ ਰਹਿ ਅਸੀਂ ਮੈਂ ਦੇ ਚਲੀਨ ਨਹੀਂ ਹੋਣਾ ਤੂੰ ਦੇ ਚਲੀਨ ਹੋਣਾ ਹੈ ਅਸੀਂ ਮੈਂ ਮਿਟਾਣੀ ਹੈ ਅਸੀਂ ਉਹ ਸਾਧਨਾ ਕਰਨੀ ਹੈ ਕਿ ਮੈਂ ਮਿਟ ਹੀ ਜਾਏ ਮੈਂ ਭੁੱਲ ਹੀ ਜਾਏ ਔਰ ਤੂੰ ਪ੍ਰਗਟ ਹੋਵੇਂ ਤੂੰ ਹੀ ਤੂੰ ਰਹਿ ਜਾਵੇਂ ਇਸ ਵਾਸਤੇ ਇਹਨਾ ਬਚਨਾਂ ਚ अहंकार की बूह आ निरंकार की सुगंधी नहीं ने फिर छज्जू अगे आया ओ कह लगा कागज संधि पुत्री तो भी त्रिये ना निहार यही मार ले जावई यथा बिलोचन धार स्त्री अगर कागज दी भी बनी हुई है उसकी कोई तस्वीर भी है तो नहीं देखनी चाहिए थी ਤੇ ਨਰਕਾਂ ਦੇ ਚ ਲੈ ਜਾਂਦੀ ਏ ਇਹ ਨਰਕ ਦੁਆਰੀ ਏ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿਣ ਲਗੇ ਆਪਣੀ ਮਾਂ ਨੂੰ ਵੇਖਦਾ ਹੁੰਦਾ ਹੈ ਕਿ ਨਹੀਂ ਭੈਣ ਨੂੰ ਵੇਖਦਾ ਹੈ ਕਿ ਨਹੀਂ ਆਖਰ ਉਹ ਸਰੂਪ ਵੀ ਇਸਤਰੀ ਹੈ ਤਾਂ ਉਹ ਵੀ ਤੈਨੂੰ ਨਰਕਾਂ ਚ ਛੁਟੇਗੀ ਇਹ ਬੋਲ ਵੀ ਸਾਡੀ ਮਤ ਤੇ ਪੂਰੇ ਨਹੀਂ ਉਤਰਦੇ ਰੱਬੀ ਸਿਧਾਂਤ ਤੇ ਪੂਰੇ ਨਹੀਂ ਉਤਰਦੇ ਤੋ ਇਹ ਕਹਿਣਾ ਪਏਗਾ ਅਗਰ ਈਸ਼ਵਰ ਨੇ ਇਸਤਰੀ ਨੂੰ ਬਣਾਇਆ ਹੈ ਤੋ ਮਨੁੱਖ ਨੂੰ ਨਰਕਾਂ ਦੇ ਚ ਪਾਣ ਲਈ ਬਣਾਇਆ ਹੈ ਤੋ ਈਸ਼ਵਰ ਦੋਸ਼ੀ ਹੈ ਸਾਹਿਬੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਨਾ ਭਗਤਾਂ ਦੇ ਕਲਾਮ ਵਾਪਸ ਕੀਤੇ ਫਿਰ ਇੱਕ ਭਗਤ ਅੱਗੇ ਆਇਆ ਉਹ ਹੱਥ ਜੋੜ ਕੇ ਬੇਨਤੀ ਕਰਨ ਲਗਾ ਮਹਾਰਾਜ ਮੇਰੇ ਬੋਲ ਸੁਣਾ ਸਤਿਗੁਰੂ ਕਹਿਣ ਲਗੇ ਸੁਣਾ ਚੁੱਪ ਵੇ ਅੜਿਆ ਚੁੱਪ ਬੋਲਣ ਦੇ ਨਹੀਂ ਜਾ ਸਹਿਬ ਕਹਿਣ ਲਗੇ ਨਹੀਂ ਚੁੱਪ ਨਹੀਂ ਰਹਿਣਾ लोड़ पी बोलना है जिथे लोड़ नहीं खामोश रहना है जब लग दुनिया रही है नानक किच सुनी है, कही है, कुछ कहना है कुछ सुनना है, चुप नहीं रहना अगर चुप ही रहना है तो दरख्त चुप ने पत्थर चुप ने फिर प्रभु ने जबान क्यों बनाई चुप रहने नहीं मौन धारण करने बोलन बोलने बनाए गए और वो बोलना है ਉਨਾ ਬੋਲਣਾ ਪ੍ਰਗਟ ਕਰਨਾ ਹੈ ਜਿਹਨੂੰ ਸੁਣ ਕੇ ਸੰਸਾਰ ਨੂੰ ਸ਼ਾਂਤੀ ਮਿਲੇ ਆਪਣੇ ਆਪ ਨੂੰ ਚੈਨ ਮਿਲੇ ਪ੍ਰਭੂ ਦੀ પ્રસੰਤਾ ਹਾਸਲ ਹੋਵੇ ਬੋਲਣਾ ਹੈ ਚੁੱਪ ਨਹੀਂ ਰਹਿਣਾ ਕਹਿੰਦੇ ਨੇ ਬਿੰਦਰਾ ਬੰਤੋਂ ਪਹੁੰਚੇ ਭਗਤ ਸੂਰਦਾਸ ਨੇਤਰਹੀਣ ਸਨ ਏਵੀ ਲਾਠੀ ਦੇ ਆਸਰੇ ਤੇ ਖੜੇ ਹੋਏ ਬਿਰਧ ਸਰੀਰ ਸੇ ਆਖਣ ਲੱਗੇ ਹੇ ਗੁਰਦੇਵ ਪਿਤਾ ਪਰਿਪੂਰਣ ਪਰਮਾਤਮਾ ਨੇ ਕੁਝ ਮੈਨੂੰ ਵੀ ਸੌਗਾਤ ਦਿੱਤੀ ਹੈ ਔਰ ਮੈਂ ਉਹ ਆਪ ਦੇ ਨਜ਼ਰਾਨੇ ਵਜੋਂ ਭੇਟ ਕਰਨਾ ਆਇਆ ਸਹਿਬ ਕਹਿਣ ਲੱਗੇ ਸੁਣਾਓ ਇਹ ਭਗਤ ਜਿੱਥੇ ਮਹਾਨ ਕਵੀ ਸਨ ਉੱਥੇ ਮਹਾਨ ਸੰਗੀਤਕਾਰ ਵੀ ਸਨ ਦੁਪਹਿਰ ਦਾ ਸਮਾਂ ਸੀ ਸਾਰੰਗ ਰਾਗ ਦੀ ਧੁਨ ਅਲਾਪੀ ਔਰ ਵਜਦ ਵਿੱਚ ਆ ਕੇ ਇਸ ਪੰਕਤੀ ਦਾ ਗਾਇਨ ਕੀਤਾ ਛਾੜ ਮਨ ਹਰ ਬੇ ਮੁਖਨ ਕੋ ਸੰਗ ਐਸੇ ਮధుਰ ਆਵਾਜ਼ ਵਿੱਚ ਐਸੇ ਸੁਰੀਲੇ ਕੰਠ ਦੇ ਚਾਂ ਔਰ ਐਸੀ ਲੈ ਤਾਰ ਵਿੱਚ ਅਲਾਪ ਹੋਇਆ ਸੂਰਦਾਸ ਦੀ ਆਪਣੀ ਹੀ ਸਮਾਦੀ ਲੱਗ ਗਈ ਸੁਣਨ ਵਾਲੇ ਬਿਸਮਾਦ ਹੋਏ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਪ੍ਰਸੰਨ ਹੋਏ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਭਗਤ ਸੂਰਦਾਸ ਤੇ ਇਹ ਬੋਲ ਇਤਨੇ ਪਿਆਰੇ ਲੱਗੇ ਇਤਨੇ ਚੰਗੇ ਲੱਗੇ ਆਪ ਸੋਚੀ ਪਏ ਨੇ ਕਿ ਸੂਰਦਾਸ ਅੱਗੇ ਵਧੇ ਪੂਰਾ ਵਾਕ ਸੁਣੀਏ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਦਰਜ ਕਰੀਏ ਇਤਨੇ ਚ ਲਾਂਗਰੀ ਸਿੰਗਾ ਆ ਹੱਥ ਜੋੜ ਕੇ ਬੇਨਤੀ ਕਰਨ ਲੱਗਾ ਮਹਾਰਾਜ ਲੰਗਰ ਤਿਆਰ ਹੈ ਪੰਗਤਾਂ ਵਿਰਾਜ ਗਈਆਂ ਨੇ ਔਰ ਆਪ ਦੀ ਉਡੀਕ ਹੈ ਸਤਿਗੁਰudev ਜੀ ਮਹਾਰਾਜ ਸੋਚਦੇ ਨੇ ਜਾਈਏ ਤੇ ਭਗਤ ਦੀ ਤੋਹੇਨ ਜੋ ਜੁੜ ਗਏ ਪ੍ਰਭੂ ਨਾਲ ਤੇ ਨਾ ਜਾਈਏ ਤੋਂ ਪੰਗਤਾਂ ਲੱਗ ਚੁਕੀਆਂ ਨੇ ਅਨੰਦ ਦੀ ਤੋਹੇਨ ਲੰਗਰ ਦੀ ਤੋਹੇਨ ਭਗਤ ਦਾ ਵੀ ਸਨਮਾਨ ਰਹਿ ਜਾਏ ਔਰ ਪੰਗਤ ਦੇ ਚ ਵੀ ਜਾ ਬੈਠੀਏ ਤੋ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਭਾਈ ਗੁਰਦਾਸ ਨੂੰ ਹੁਕਮ ਕੀਤਾ ਕਿ ਆਪ ਇਹਨਾਂ ਦੀ ਇੱਕ ਪੰਕਤੀ ਹੀ ਦਰਜ ਕਰ ਦੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ ਇਸ ਭਗਤ ਦੀ ਇੱਕੋ ਹੀ ਪੰਕਤੀ ਹੈ ਛਾੜ ਮੰ ਹਰ ਬੇਮੁਖਨ ਕੋ ਸੰਗ ਭਾਈ ਗੁਰਦਾਸ ਜੀ ਨੇ ਇਹ ਪੰਕਤੀ ਦਰਜ ਕਰਕੇ ਕਬੀਰ ਜੀ ਦਾ ਬਾਦ ਵਿੱਚ ਇੱਕ ਸ਼ਬਦ ਚੜਾਇਆ ਗਿਆ ਸਾਰੰਗ ਰਾਗ ਦੀ ਸਮਾਪਤੀ ਹੋਈ ਤਾਂ ਭਾਈ ਗੁਰਦਾਸ ਜੀ ਕਹਿਣ ਲਗੇ ਮਹਾਰਾਜ ਜਗਤ ਨੂੰ ਕਿਸ ਤਰ੍ਹਾਂ ਪਤਾ ਚਲੇਗਾ ਸੰਗਤਾਂ ਨੂੰ ਇਹ ਬੋਧ ਕਿਸ ਤਰ੍ਹਾਂ ਹਾਸਲ ਹੋਵੇਗਾ ਕਿ ਇਹ ਪੰਕਤੀ ਭਗਤ ਸੂਰਦਾਸ ਜੀ ਦੀ ਹੈ ਸਹਿਬ ਕਹਿਣ ਲਗੇ ਇਸ ਦਾ ਸਿਰਲੇਖ ਲਿਖੋ ਹੁਣ ਪੰਕਤੀ ਲਿਖਵਾਉਣ ਤੋਂ ਬਾਅਦ ਸਿਰਲੇਖ ਲਿਖਵਾਉਂਦੇ ਨੇ ਉੱਪਰ ਲਿਖੋ ਸਾਰੰਗ ਮਹੱਲਾ ਪੰਜਵਾਂ ਸੂਰਦਾਸ ਸਾਇਬ ਕਰਨੇ ਸ਼ਬਦ ਅਸੀਂ ਉਚਾਰਨ ਕਰਦੇ ਆਂ ਔਰ ਸ਼ਬਦ ਸੂਰਦਾਸ ਨੂੰ ਭੇਟ ਕਰਦੇ ਆਂ ਉਸ ਦੇ ਨਾਮ ਤੇ ਉਚਾਰਨ ਕਰਦੇ ਆਂ ਤਾਂ ਕਿ ਉਸ ਦਾ ਨਾਮ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਤਰਜ ਹੋ ਜਾਏ ਗੁਰੂ ਅਰਜਨ ਦੇਵ ਜੀ ਦੀ ਸੋਚਣੀ ਸੂਰਦਾਸ ਨੂੰ ਅਮਰ ਕਰਨ ਦਾ ਜਜ਼ਬਾ ਸ਼ਬਦ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਹੈ ਲੇਕਿਨ ਉਸ ਵਿੱਚ ਨਾਨਕ ਸ਼ਬਦ ਨਹੀਂ ਹੈ ਸੂਰਦਾਸ ਸੂਰਦਾਸ ਦੀ ਉੱਪਰ ਇੱਕ ਪੰਗਤੀ ਹੈ ਇਹ ਜਗਤ ਨੂੰ ਪਤਾ ਚੱਲੇ ਕਿ ਇਹ ਇੱਕ ਪੰਗਤੀ ਸੂਰਦਾਸ ਦੀ ਹੈ ਥੱਲੇ ਦਾ ਸ਼ਬਦ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸੂਰਦਾਸ ਨੂੰ ਭੇਟ ਕੀਤਾ ਹੈ ਤੋਂ ਸਿਰਲੇਖ ਇਹ ਲਿਖਵਾਇਆ ਸਾਰੰਗ ਮੱਲਾ ਪੰਜਵਾਂ ਸੂਰਦਾਸ ਰੱਲੇ ਜੋ ਬਾਵਨ ਵਾ ਕੈਉ ਇੰਜੇ ਹਰ ਕੇ ਸੰਗ ਬਸੇ ਹਰ ਲੋਕ ਤਨ ਮਨ ਅਰਪ ਸਰਬ ਸਭ ਅਰਪਿਓ ਅਨੰਦ ਸਹਿਜ ਧੁਨ ਜੋਕ ਸ਼ਿਆਮ ਸੁੰਦਰ ਤਜ ਆਨ ਜੋ ਚਾਹਤ ਜਿਉਂ ਕੁਸਟੀ ਤਨ ਜੋਕ ਸੂਰਦਾਸ ਮਨ ਪ੍ਰਭ ਹਤ ਲੀਨੋ ਦੀਨੋ ਇਹ ਪਰਲੋਕ ਸੂਰਦਾਸ ਦੇ ਮਨ ਨੂੰ ਪ੍ਰਭੂ ਨੇ ਆਪਣੇ ਹੱਥਾਂ ਚ ਲਿਆ ਔਰ ਪਰਲੋਕ ਦੇ ਸੁਖ ਇਸ ਸ਼ਲੋਕ ਵਿੱਚ ਦੇ ਦਿੱਤੇ ਨੇ ਐਸਾ ਕਿਉਂ ਸੂਰਦਾਸ ਦੀ ਸਮਝ ਦੇ ਵਿੱਚ ਇੱਕ ਗੱਲ ਆ ਗਈ ਏ ਕਿ ਸ਼ਾਮ ਸੁੰਦਰ ਤਜ ਆਨ ਜੋ ਚਾਹਤ ਜਿਉਂ ਕੁਸਤੀ ਤ ਨ ਜਾਉਕ ਪ੍ਰਭੂ ਨੂੰ ਛੱਡ ਕੇ ਕਿਸੇ ਹੋਰ ਵਸਤੂ ਦੀ ਵਾਸ਼ਨਾ ਕਰਨੇ ਇਹ ਤੇ ਇੰਜ ਹੈ ਜਿਵੇਂ ਜੋਕ ਕੋੜੀ ਦਾ ਖੂਨ ਪੀਂਦੀ ਏ ਮਿੱਠਾ ਜਾਣ ਕੇ ਤੇ ਬਾਅਦ ਵਿੱਚ ਤੜਪ ਤੜਪ ਕੇ ਆਪਣੇ ਪ੍ਰਾਣ ਗਵਾ ਬੈਠਦੀ ਏ ਆਪਣੀ ਜਾਨ ਦੇ ਦਿੰਦੀ ਏ ਇਸ ਤਰ੍ਹਾਂ ਭੱਟਾਂ ਦੇ ਸੋਈਏ ਕਬੀਰ ਫਰੀਦ ਦੇ ਸ਼ਲੋਕ ਤੇ ਫਿਰ ਸੰਪੂਰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸੰਪਾਦਨਾ ਕਰਕੇ ਆਪ ਨੇ ਪ੍ਰਕਾਸ਼ ਕਰਵਾਇਆ ਹਰੀ ਮੰਦਰ ਸਾਹਿਬ ਦੇ ਵਿੱਚ ਹੁਕਮਨਾਮਾ ਬਾਬੇ ਬੁੱਢੇ ਜੀ ਨੇ ਲਿਆ ਆਪ ਨੇ ਸਰਵਨ ਕੀਤਾ ਔਰ ਉੱਥੇ ਸਾਰੀ ਸੰਗਤ ਨੂੰ ਜੋ ਆਪ ਨੇ ਤਾਕੀਦ ਕੀਤੀ ਉਹ ਇਹ ਸਤਿਗੁਰੂ ਕੇ ਸਰੀਰ ਹੈ ਜੋ ਸਭ ਥਾਨ ਸਮੇ ਸਭ ਨਾਦਰ ਸਹਿ ਹੈ ਮੇਰਾ ਜਿਹੜਾ ਸਰੀਰ ਹੈ ਇਹਦੇ ਦਰਸ਼ਨ ਸਾਰੀ ਥਾਵਾਂ ਤੇ ਨਹੀਂ ਹੋ ਸਕਦੇ ਮੇਰੀ ਕਾਇਆ ਵਿਆਪਕ ਨਹੀਂ ਹੈ ਗ੍ਰੰਥ ਰਿਦਾ ਗੁਰੂ ਕੋ ਇਹੋ ਜਾਨੋ ਉੱਤਮ ਹੈ ਸਭ ਕਾਲ ਰਹੇ ਹੈ ਗੁਰੂ ਦਾ ਹਿਰਦਾ ਗੁਰੂ ਦੀ ਆਤਮਾ ਗੁਰੂ ਗ੍ਰੰਥ ਨੂੰ ਜਾਣਨਾ ਇਹ ਹਰ ਵਕਤ ਮੌਜੂਦ ਨੇ ਔਰ ਹਰ ਥਾਂ ਤੇ ਮੌਜੂਦ ਨੇ ਸ਼ਬਦ ਬਿਲਕੁਲ ਨਾਲ रह ਸਕਦਾ ਹੈ ਮਨੁੱਖ ਦੇ ਗੁਰੂ ਮੇਰੇ ਸੰਗ ਸਦਾ ਹੈ ਨਾਲੇ ਤੋ ਆਪ ਕਹਿੰਦੇ ਮੇਰੇ ਸਰੂਪ ਤੇ ਹਾਂ ਤਹ ਦੇ ਰਗ ਸਾਹਿਬ ਜਾਨ ਅਦਾਇਬ ਤੇ ਮੇਰੇ ਤੋਂ ਵੱਡਾ ਕਰਕੇ ਜਾਣਨਾ ਕਿਉਂਕਿ ਮੈਂ ਆਪ ਉਪਾਸ਼ਕ ਹਾਂ ਮੈਂ ਆਪ ਸ਼ਬਦ ਗੁਰੂ ਨੂੰ ਮੱਥਾ ਟੇਕਦਾ ਕਿ ਪ੍ਰਭੂ ਦੇ ਬੋਲ ਨੇ ਪ੍ਰਮਾਤਮਾ ਦੇ ਬੋਲ ਨੇ ਨਾਜ਼ਿਲ ਹੋਏ ਨੇ ਉਤਰੇ ਨੇ ਇਸ ਤਰੀਕੇ ਦੇ ਨਾਲ ਹਰੀ ਮੰਦਰ ਸਾਹਿਬ ਦੇ ਅੰਦਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਆਪ ਨੇ ਪ੍ਰਕਾਸ਼ ਕਰਵਾਇਆ ਪ੍ਰਿਥੀ ਚੰਦ ਮਨ ਵਿੱਚ ਆਪਣੀ ਈਰਖਾ ਵਧਾਈ ਜਾ ਰਹੀ ਸੀ ਕਹਿੰਦੇ ਨੇ ਚਾਰੋਂ ਪਾਸੇ ਮਸੰਦਾਂ ਦੀ آمد ਵੀ ਰੋਕ ਦਿੱਤੀ ਸੰਗਤਾਂ ਦੀ آمد ਵੀ ਉਸਨੇ ਜਬਰਨ ਰੋਕੀ ਅਤੇ ਇਸ ਤੋਂ ਇਲਾਵਾ ਸੁਲੀ ਖਾਨੂ ਵੀ ਉਕਸਾਇਆ ਹਾਲਾਤ ਐਸੇ ਵੀ ਬਣੇ ਕਿ ਲੰਗਰ ਇੱਕ ਦਿਨ ਬਿਲਕੁਲ ਮਸਤਾਨਾ ਹੋ ਗਿਆ ਔਰ ਕਰਮ ਜੋ ਪ੍ਰਿਥੀ ਚੰਦੀ ਬੋਟੀ ਸੀ ਕੰ ਲੱਗੇ ਕੋਈ ਗੱਲ ਨਹੀਂ ਹੈ ਤੇ ਬੇਔਲਾਦਾ ਗੁਰੂ ਅਰਜਨ ਇਹ ਸਾਰੀ ਸੰਪਤੀ ਸਾਡੀ ਹੈ ਇਹ ਸਾਰਾ ਧਨ ਮਾਨ ਪ੍ਰਤਿਸ਼ਟਾ ਸਾਡੀ ਹੈ ਕਿ ਹੈ ਤੇ ਬੇਔਲਾਦਾ ਕੰਨ ਇਹ ਬੋਲ ਜਗਤ ਮਾਤਾ ਗੰਗਾ ਨੂੰ ਚੁਬੇ ਜੋ ਆਪ ਦੀ ਸੁਬਤਨੀ ਸੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਇਸ ਤਰ੍ਹਾਂ ਦੇ ਬੋਲ ਫਿਰ ਪ੍ਰਿਥੀ ਚੰਦਾ ਇਹ ਈਰਸ਼ਾਲੂ ਸੁਭਾਹ ਕਹਿੰਦੇ ਨੇ ਮਸੰਦਾਂ ਦੇ ਰਾਹੀਂ ধন ਲੁੱਟ ਲਿਆ ਅਨ ਲੁੱਟ ਲਿਆ ਬਸਤਰ ਲੁੱਟ ਲੈ ਸਾਜ਼ੋ ਸਮਿਗਰੀ ਲੁੱਟ ਲਈ ਔਰ ਚਾਰੋਂ ਪਾਸੇ ਪੈਰਾ ਬਿਠਵਾ ਦਿੱਤਾ ਕੋਈ ਪਹੁੰਚੇ ਨਾ ਹਾਲਾਤ ਐਸੇ ਬਣੇ ਅੱਜ ਦੁਪਹਿਰ ਦਾ ਲੰਗਰ ਤਿਆਰ ਹੀ ਨਹੀਂ ਹੋਇਆ ਜਗਤ ਮਾਤਾ ਗੰਗਾ ਆਪ ਦੀ ਸੁਪਤਨੀ ਨੇ ਸੋਚਿਆ ਗੁਰਦੇਵ ਲਈ ਤੇ ਕੁਝ ਭੋਜਨ ਤਿਆਰ ਕਰਾਂ ਤੋ ਆਪਨੇ ਘਰ ਟਟੋਲੇ ਆਏ ਦੇਖੇ ਇੱਕ ਮਿੱਟੀ ਦੇ ਭਾਂਡੇ ਵਿੱਚ ਥੋੜਾ ਜਿਹਾ ਬੇਸਨ ਪਿਆ ਸੀ ਆਪਨੇ ਉਸ ਦੇ ਦੋ ਪ੍ਰਸ਼ਾਦੇ ਤਿਆਰ ਕੀਤੇ ਸਤਿਗੁਰਾਂ ਦੇ ਅੱਗੋਂ ਰੱਖੇ ਤੇ ਅੱਗੋਂ ਰੱਖਦਿਆਂ ਸਾਰ ਰੋ ਪਈਆਂ ਜ਼ਰ-ਜ਼ਰ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉੱਥੇ ਬੋਲ ਉਚਾਰਨ ਕੀਤੇ ਨੇ ਰੂਖੋ ਭੋਜਨ भोमसेन सखी प्रे संग सुख बिहात ऐ सखी रूखा भोजन है धरती ते सोना है पर तू रो ना पृथ्वी चंद अन लूट के ले गया है धन लूट के ले गया है बस्तर लूट के ले गया है पर इनन नियमतां दे देन वाला जो दाता है ओते मेरे हृदय च बैठा है उस्नु लूट के ते नहीं ले गया सागर मेरे कोल है, सूरज मेरे कोल है, महाशक्ति मेरे कोल है, प्रभु मेरे कोल है, उन्हें जमीन देते ही आनंद बना देता है और उसने रुखे भोजन देच भी स्वाद बना देता है रस बना देता है इस तरह सबर शांति नमूने धन गुरु अर्जन देव जी महाराज कहें राज सता आप तो परेशान सी उस दे कुछ कारण जिथे ਦੇਸ਼ ਦੇ ਕੋਨੇ-ਕੋਨੇ ਤੋਂ ਸੰਗਤਾਂ ਆਪਦੇ ਦਰਸ਼ਨਾਂ ਲਈ ਆਉਂਦੀਆਂ ਸ਼ਣ ਉੱਥੇ ਮੁਸਲਮ ਪੀਰ ਫਕੀਰ ਵੀ ਆਪਦੀ ਚਰਨਛੋਪਾ ਪ੍ਰਾਪਤ ਕਰਨ ਲਈ ਆਪਦੇ ਆਲੇ ਦੁਆਲੇ ਪ੍ਰਕਰਮਾ ਕਰਦੇ ਸਨ ਸਾਈ ਮੀਆਂ ਮੇਰ ਵੀ ਆਪਦੇ ਮুরিਦਾਂ ਦੇ ਚੋਂ ਇੱਕ ਮুরিਦ ਸੀ ਜਮਾਲ ਹੁਸੈਨ ਵੀ ਆਪਦੇ ਸਿੱਖਾਂ ਦੇ ਚੋਂ ਇੱਕ ਸਿੱਖ ਸੀ ਵਕਤ ਦੀ ਹਕੂਮਤ ਨੂੰ ਇਹ ਗੱਲ ਚੁੱਪੀ ਸਾਡੇ ਰਸਤੇ ਦਾ ਇੱਕ ਰੋੜ ਹੈ। ਔਰ ਇਸ ਦਾ ਸਤ ਇਸ ਦੀ ਤਪੱਸਿਆ ਇਸ ਦਾ ਗਿਆਨ ਇਤਨਾ ਉਜਾਗਰ ਹੋ ਰਿਹਾ ਹੈ ਕਿ ਸਾਰੇ ਦੇਸ਼ ਨੂੰ ਪ੍ਰਭਾਵਿਤ ਕਰ ਰਿਹਾ ਹੈ। ਸੜੀ ਸਤਾ ਲਈ ਕਿਦਰੇ ਖਤਰਾ ਨਾ ਹੋ ਜਾਏ। ਦੂਸਰੇ ਪਾਸੇ ਸੁਲੀ ਖਾਨ ਦੇ ਕੰਨ ਭਰਦਾ ਰਿਹਾ। ਪ੍ਰਿਥੀ ਚੰਦ। ਮੌਲਵੀ ਕੰਨ ਭਰਦੇ ਰਹੇ। ਜਹਾਂਗੀਰ ਦੇ। ਸੋਲਹੀ ਹਾਂ ਆਪਣੇ ਪੂਰੇ ਲਾਉ ਲਸ਼ਕਰ ਸਮੇਤ ਅੰਮ੍ਰਿਤਸਰ ਤੇ ਹਮਲਾ ਆਵਰ ਹੋਇਆ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸੰਗਤਾਂ ਨੂੰ ਇਕੱਤਰਤ ਕੀਤਾ ਔਰ ਪਤਵੰਤੇ ਸਜਣਾ ਦੀ رائے ਲੈਣੀ ਚਾਹੀ ਪਹਿਲਾ ਮਤਾਏ ਪਕਾਇਆ ਗਿਆ ਪ੍ਰਥਮੇ ਮਤਾ ਜੇ ਪੱਤਰੀ ਚਲਾਓ ਇਹ ਸ਼ਬਦ ਗੁਰਗਨ ਸਾਹਿਬ ਜੀ ਮਹਾਰਾਜ ਦੇ ਦਰਜ ਹੈ ਚਿੱਠੀ ਭੇਜੋ ਪਾਦਸ਼ਾਹ ਨੇ ਕਿਹਾ ਨਹੀਂ ਦੁਤੀਏ ਮਤਾ ਦੋਏ ਮਾਨੁਖ ਪੁਟਾਓ ਦੋ ਬੰਦੇ ਭੇਜੀਏ ਉਹ ਸੁਲੀਖਾਨ ਨੂੰ ਸਮਝਾਣ ਸਾਹਿਬ ਕਣ ਲਗੇ ਨਹੀਂ ਤੀਤੀਏ ਮਤਾ ਕਿਛ ਕਰੋ ਉਪਾਇਆ ਫਿਰ ਮਹਾਰਾਜ ਅਸੀਂ ਖੁਦ ਲੜਾਈ ਲਈ ਤਿਆਰ ਹੋਈਏ ਸ਼ਸਤਰ ਤਿਆਰ ਕਰੀਏ ਬਸਤਰ ਤਿਆਰ ਕਰੀਏ ਖੁਦ ਲੜੀਏ ਨਹੀਂ ਇਸ ਮਤੇ ਨੂੰ ਵੀ ਸਤਗੁਰਾਂ ਨੇ ਰੱਦ ਕਰ ਦਿੱਤਾ तितीय मता किच करो उपाया मैं सब किच छोड़ प्रभ तू ही हे ईश्वर बस तू ही मददगार है मैं सब कुछ तेरे हवाले कीता है रस्ते बेच घोड़ा ऐसा मछरिया लगाम टूटी और एक घोड़ा भज पिया भट्ठे दी तरफ जिथे अग लगी हुई सी इटा पक रही सन उसे भट्ठे च ए घोड़ा गिर गया ਔਰ ਸੁਲਹੀ ਖਾਂ ਗਰ ਗਿਆ ਇਸ ਤਰ੍ਹਾਂ ਉਹ ਜ਼ਿੰਦਾ ਹੀ ਜਲ ਕੇ ਖਾਕ ਹੋ ਗਿਆ ਅਮਰਸਰ ਨੂੰ ਖਾਕ ਕਰਦਿਆਂ ਕਰਦਿਆਂ ਖੁਦ ਹੀ ਖਾਕ ਹੋ ਗਿਆ ਖੁਦ ਹੀ ਮਿੱਟੀ ਹੋ ਗਿਆ ਸਤਾਦਾ ਮੁਖੀ ਜਹਾਂਗੀਰ ਉਸਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਸੱਦਾ ਭੇਜਿਆ ਔਰ ਆਖਿਆ ਇਸਲਾਮ ਸੰਬੰਧੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਕੁਝ ਵਾਕ ਨੇ ਇਹਨਾਂ ਨੂੰ ਕਢ ਦੋ ਤਾਂ ਲੇ ਆਪਣੇ ਭਾਈ ਗੁਰਦਾਸ ਜੀ ਨੂੰ ਭੇਜਿਆ। اور ਜਿਸ ਦਿਨ ਹੁਕਮਨਾਮਾ ਲਿਆ ਗਿਆ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਜੋ ਜਹਾਂਗੀਰ ਨੇ ਸੁਣਿਆ ਉਹ ਤੇ ਇਹ ਸੀ। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ ਇਹਨਾਂ ਬਚਨਾਂ ਨੂੰ ਸੁਣ ਕੇ ਜਹਾਂਗੀਰ ਚਾਹੇ ਪ੍ਰਭਾਵਿਤ ਹੋਇਆ। ਲੇਕਿਨ ਰਾਜਨੀਤਿਕ ਸੀ। ਸਤ ਦਾ ਇਤਨਾ ਪ੍ਰਤਾਪ ਵਧਦੇ ਹੋਇਆ ਵੇਖ ਕੇ ਉਸ ਨੂੰ ਉਹਖਾਈ ਸੀ ਮੁਰਤजा ਖਾਨ ਦੇ ਹਵਾਲੇ। ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਕਰ ਦਿੱਤਾ ਹਵੇਲੀ ਦੇ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਬੰਦ ਕਰ ਦਿੱਤਾ ਗਿਆ ਔਰ ਖੁੱਲੀਆਂ ਸਜ਼ਾਵਾਂ ਦੇਣ ਦੀ ਛੋਟ ਦੇ ਦਿੱਤੀ ਗਈ ਚੰਦੂ ਨੇ ਵੀ ਆਪਣੇ ਅੰਦਰ ਜੋ ਬਦਲੇ ਦੀ ਭਾਵਨਾ ਸੀ ਉਸ ਨੂੰ ਉਜਾਗਰ ਕੀਤਾ ਕਿਉਂਕਿ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਚੰਦੂ ਦੀ ਲੜਕੀ ਦਾ ਰਿਸ਼ਤਾ ਗੁਰੂ ਹਰਗੋਬਿੰਦ ਸਾਹਿਬ ਜੀ ਮਹਲਾ 8 ਲਈ ਲੈਣ ਤੋਂ ਇਨਕਾਰ ਕਰ ਦਿੱਤਾ ਸੀ ਇਸ ਤਰ੍ਹਾਂ ਪਹਿਲੇ ਆਪ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ ਫਿਰ ਉਬਲਦੀ ਦੇਗ ਵਿੱਚ ਉਬਾਲਿਆ ਗਿਆ ਫਿਰ ਜਿਸਮਾਂ ਦੇ ਇਹ ਜਿਹੜੇ ਛਾਲੇ ਨੇ ਇਹਨਾਂ ਦੇ ਉੱਤੇ ਠੰਡਾ ਪਾਣੀ ਪਾਣ ਲਈ 라ਵੀ ਵਿੱਚ ਖੜੇ ਕਰਨ ਦਾ ਸੋਚਿਆ ਹੀ ਗਿਆ ਸਾਈਂ ਮੀਆਂ ਮੀਰ ਦੀ آمد ਹੋਈ ਆਪਨੇ ਇਹ ਹਾਲਤ ਵੇਖੀ ਰੋਪ ਹੈ ਉਸ ਵਕਤ ਸਾਇਬ ਕਹਿਣ ਲੱਗੇ ਸੁਣ ਕਿਹਾ ਸਤਗੁਰੂ ਨੇ ਮੀਆਂ ਛੋਡੋ ਪ੍ਰੀਤੀ ਚਾਮ ਸੇ ਕੀ ਹੋਇਆ ਤਨ ਤਪ ਗਿਆ ਮਨ ਸ਼ਾਂਤ ਹੈ ਹਰੀ ਨਾਮ ਸੇ ਆਪ ਰਾਵੀ ਦੇ ਕੰਡੇ ਤੇ ਪਹੁੰਚੇ ਗਹਿਰੇ ਪਾਣੀ ਵਿੱਚ ਆਪ ਨੂੰ ਲੈ ਗਏ ਦੁਖੀਆਂ ਦਾ ਤੇ ਖਿਆਲ ਸੀ ਕਿ ਜਲੇ ਹੋਏ ਪਿੰਡੇ ਨਾਲ ਜੈਸੇ ਠੰਡਾ ਪਾਣੀ ਛੂਏਗਾ ਤੜਪਣਾ ਜ਼ਿਆਦਾ ਹੋਵੇਗੀ ਤਕਲੀਫ ਜ਼ਿਆਦਾ ਹੋਵੇਗੀ ਪਰ ਉੱਥੇ ਵੀ ਹੱਥ ਜੋੜ ਕੇ ਜੋ ਸਾਹਿਬ ਕਹਿੰਦੇ ਨੇ ਸੇਵਕ ਕੀ ਓੜਕ ਨਿਭਹੀ ਪ੍ਰੀਤ ਜੀਵਤ ਸਾਹਿਬ ਸੇਵਿਓ ਆਪਣਾ ਚਲਤੇ ਰਾਖਿਓ ਜੀਤ اے ਪ੍ਰਭੂ ਲੱਖ ਲੱਖ ਤੇਰਾ ਸ਼ੁਕਰ ਹੈ ਜਨਮ ਤੋਂ ਲੈ ਕੇ ਅੰਤ ਤੱਕ ਤੇਰੀ ਪ੍ਰੀਤੀ ਨਿਭ ਗਈ ਤੇਰੀ ਰਜ਼ਾ ਦੇ ਚਰੇ ਤੇਰੇ ਭਾਣੇ ਚ ਰਹਿ ਆਗਿਆ ਮੈਂ ਸੂਖ ਆ ਗਿਆ ਮੈਂ ਭੂਖ ਸੋਈ ਕਰ ਸੁਖਾ ਸੋਗ ਹਰਖ ਨਹੀਂ ਜਾਣਿਓ ਜੋ ਜੋ ਹੁਕਮ ਭਇਓ ਸਾਹਿਬ ਕਾ ਸੋ ਮਾਥੇ ਲੈ ਮਾਨਿਓ ਜਨਮ ਤੋਂ ਲੈ ਕੇ ਅੰਤ ਤੱਕ ਪ੍ਰਭੂ ਮੈਂ ਤੇਰੇ ਹੁਕਮ ਨੂੰ ਮੰਨਿਆ ਤੇਰੇ ਹੁਕਮ ਵਿੱਚ ਜੀਵਿਆ ਔਰ ਅਜੇ ਅੰਤਮ ਸਮੇਂ ਵੀ ਤੇਰਾ ਹੁਕਮ ਮੈਨੂੰ ਮਿੱਠਾ ਲੱਗ ਰਿਹਾ ਹੈ ਇਸ ਵਾਸਤੇ ਲੱਖ ਲੱਖ ਤੇਰਾ ਧੰਨਵਾਦ ਸ਼ੁਕਰਾਨਾ ਬੱਟਾ ਨੇ ਉਪਮਾ ਵਜੋਂ ਇਹ ਵਾਕ ਉਚਾਰਨ ਕੀਤਾ ਹੈ जब लो ने भाग लिलार उदे तब लो भ्रम फिर ते फिरते बोधायो कल घोर समुद्र में बुडत थे कब हो मिट है नहीं रे पछतायो तथ विचार यह मथरा जगतारन को अवतार बनायो जप्यो जिन अर्जुन देव गुरु फिर संकट जोन गरभ नहीं आयो जप्यो जिन अर्जुन देव गुरु फिर संकट जोन गर्भ नहीं आयो ਇਸ ਰੀਕੇ ਨਾਲ ਜੇਠ ਸਦੀ ਚੌਥ ਨੂੰ ਸਹਿਬਾਂ ਦਾ ਤਨ ਪਾਣੀ ਦੇ ਵਿੱਚ ਪਾਣੀ ਹੋਇਆ ਔਰ ਆਪ ਦਾ ਮਨ ਔਰ ਆਪ ਦੀ ਆਤਮਾ ਆਪ ਦੀ ਜੋਤ ਧਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਅੰਦਰ ਪ੍ਰਵੇਸ਼ ਕਰ ਗਈ ਇਹ ਸ਼ਹੀਦੀ ਸਾਖਾ ਜੇਠ ਸਦੀ ਚੌਥ ਨੂੰ ਜੋ ਵਾਪਰਿਆ ਉਸ ਤੋਂ ਬਾਅਦ ਸਿੱਖ ਜਗਤ ਦੇ ਵਿੱਚ ਗੁਰੂ ਘਰ ਦੇ ਵਿੱਚ ਸ਼ਹੀਦੀ ਦੀ ਇੱਕ ਸ਼ੰਖਲ ਚਲੀ ਆਪ ਨੂੰ ਸ਼ਹੀਦਾਂ ਦਾ ਸਿਰਤਾਜ ਕਹਿੰਦੇ ਨੇ ਸਿਰਮੌਰ ਕਹਿੰਦੇ ਨੇ ਸ਼ਾਂਤੀ ਦੀ ਆਪ ਮੂਰਤੀ ਸਬਰ ਦਾ ਆਪ ਮੂਜਸਮਾ ਗਿਆਨ ਦੇ ਆਪ ਸਾਗਰ ਸੇਵਾ ਦੀ ਮੂਰਤੀ ਸੇਵਾ ਸਿਮਰਨ ਦੀ ਦਾਤ ਵੰਦਿਆ ਵੰਦਿਆ ਸ਼ੁਕਰਾਨਾ ਕਰਦਿਆ ਕਰਦਿਆ ਜੇਠ ਸੁਦੀ ਚੌਥ ਨੂੰ ਆਪ ਇਸ ਢੰਗ ਦੇ ਨਾਲ ਸ਼ਹੀਦੀ ਸਾਕੇ ਦੁਆਰਾ ਪ੍ਰਭੂ ਵਿੱਚ ਲੀਨ ਹੋਏ ਅਤੇ ਆਪਣੀ ਆਤਮਾ ਨੂੰ ਅਸਥਾਈ ਰੂਪ ਦੇ ਚ ਅਕਾਲ ਪੁਰਖ ਦੇ ਚ ਬਿਰਾਜੇ